ਲੱਖਾਂ ਘਰ-ਬਾਰ ਛੱਡ ਕੇ ਭੱਜੇ। ਹਿੰਦੂ ਅਤੇ ਸਿੱਖ ਇੱਕ ਪਾਸੇ, ਮੁਸਲਮਾਨ ਦੂਜੇ ਪਾਸੇ, ਪਰ ਵਿਚਕਾਰ ਫਸੇ ਰਿਸ਼ਤੇ, ਯਾਦਾਂ ਤੇ ਖੂਨ ਦੇ ਨਾਤੇ। ਪਿੰਡਾਂ ਵਿੱਚ ਅੱਗ ਲੱਗੀ, ਨਦੀਆਂ ਵਿੱਚ ਲਾਸ਼ਾਂ ਵਗੀਆਂ, ਰੇਲਾਂ ਆਈਆਂ ਤਾਂ ਉਹ ਖੂਨ ਨਾਲ ਭਿੱਜੀਆਂ ਹੋਈਆਂ ਸਨ। ਮਾਵਾਂ ਨੇ ਬੱਚੇ ਗਵਾਏ, ਪਿਓ ਨੇ ਪੁੱਤਰ, ਭੈਣਾਂ ਨੇ ਭਰਾ। ਇਹ ਉਹ ਰਾਤਾਂ ਸਨ ਜਦੋਂ ਨੀਂਦ ਨਹੀਂ ਸੀ ਆਉਂਦੀ, ਸਿਰਫ ਚੀਕਾਂ ਅਤੇ ਰੋਣ ਦੀਆਂ ਆਵਾਜ਼ਾਂ ਗੂੰਜਦੀਆਂ ਸਨ। ਪੰਜਾਬ ਦੀ ਜ਼ਰਖੇਜ਼ ਧਰਤੀ, ਜੋ ਕਦੇ ਖੇਤਾਂ ਨਾਲ ਹਰੀ ਹੋਇਆ ਕਰਦੀ ਸੀ, ਉਹ ਲਹੂ ਨਾਲ ਲਾਲ ਹੋ ਗਈ। ਕੁਝ ਐਸੀ ਹੀ ਕਹਾਣੀ ਦੱਸਦੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮਾਨੂਪੁਰ ਦੇ ਰਹਿਣ ਵਾਲੇ 100 ਸਾਲਾ ਵਿਸਾਵਾ ਸਿੰਘ, ਜਿਨ੍ਹਾਂ ਨੇ ਆਪਣੇ ਅੱਖੀਂ ਉਹ ਸਭ ਵੇਖਿਆ ਆਪਣੀ ਸੁਰਤ ਵਿੱਚ। ਉਹ ਅਕਸਰ ਦੱਸਦੇ ਨੇ।